ਤੇ ਜੁੜੇ ਹੋਏ ਹੀ ਬਚਦੇ ਨੇ, ਟੁੱਟੇ ਹੋਏ ਤਾਂ ਡੁੱਬ ਜਾਂਦੇ ਨੇ। ਬਹੁਤੇ ਟੁੱਟੇ ਹੋਏ ਨੇ। ਬਾਜਾਂ ਵਾਲੇ ਨੇ ਗੁੱਟ 'ਚ ਕੜਾ ਪਾਉਣ ਲਈ ਕਿਹਾ ਸੀ, ਲਾਲ ਧਾਗੇ ਬੰਨ੍ਹੀ ਫਿਰਦਾ ਹੈ। ਟੁੱਟੇ ਹੋਏ ਦੀ ਨਿਸ਼ਾਨੀ ਆ। ਜਿਵੇਂ ਬੱਦਲ ਆਉਂਦੇ ਨੇ ਨਾ, ਬੱਦਲ, ਬੱਦਲ ਕਾਹਦੀ ਨਿਸ਼ਾਨੀ ਹੁੰਦੀ ਹੈ? ਮੀਂਹ ਦੀ। ਜਦੋਂ ਬੱਦਲ ਚੜ੍ਹਦਾ ਹੈ, ਬੱਦਲ ਆਉਂਦਾ ਹੈ, ਤੇ ਘਰੇ ਮਾਈਆਂ ਕਹਿੰਦੀਆਂ ਨੇ, ਪੁੱਤ ਆਪਾਂ ਕੱਪੜੇ ਪਾਏ ਸੀ ਛੱਤ ਦੇ ਉੱਤੇ, ਜਾ ਕੇ ਲਾਹ ਲਿਆਓ, ਬੱਦਲ ਆ ਗਿਆ, ਮੀਂਹ ਦੀ ਨਿਸ਼ਾਨੀ ਹੈ। ਜਾਂ ਆਪਾਂ ਨਾ ਬਾਲਣ ਬਾਹਰ ਰੱਖਿਆ ਹੋਇਆ ਬਾਲਣ, ਤੇ ਛੇਤੀ ਨਾ ਬਾਲਣ ਅੰਦਰ ਕਰ ਲਓ, ਬੱਦਲ ਆ ਗਿਆ, ਮੀਂਹ ਦੀ ਨਿਸ਼ਾਨੀ ਹੈ। ਬਾਜਾਂ ਵਾਲੇ ਨੇ ਤੇਰੇ ਗੁੱਟ ਤੇ ਕੜਾ ਪਵਾਇਆ ਸੀ, ਲਾਲ ਰੰਗ ਦਾ ਧਾਗਾ ਬੰਨ੍ਹੀ ਫਿਰਦਾ, ਵਹਿਮੀ ਦੀ ਨਿਸ਼ਾਨੀ ਹੈ। ਇਹ ਵਹਿਮ ਦਾ ਸਰਟੀਫਿਕੇਟ ਹੈ ਜੀ, ਲਾਲ ਧਾਗਾ ਜਿਹਦੇ ਗੁੱਟ ਤੇ ਹੈ, ਉਹਨੇ ਵਹਿਮ ਦੇ ਕਾਲਜ ਵਿੱਚੋਂ ਡਿਗਰੀ ਕੀਤੀ ਹੋਈ ਹੈ। ਨੋਟ ਕਰ ਲਓ ਜੀ, ਜਿਹਨੇ ਗੁੱਟ ਤੇ ਲਾਲ ਧਾਗਾ ਬੰਨ੍ਹਿਆ, ਸਮਝ ਲਓ ਵੀ ਵਹਿਮ ਦੇ ਕਾਲਜ ਚੋਂ ਡਿਗਰੀ ਕੀਤੀ ਆ। ਨਿਸ਼ਾਨੀ ਹੈ, ਜਿਵੇਂ ਬੱਦਲ ਨਿਸ਼ਾਨੀ ਹੁੰਦਾ ਨਾ ਮੀਂਹ ਆਉਣ ਦੀ, ਇਹ ਨਿਸ਼ਾਨੀ ਹੈ ਵੀ ਤੈਨੂੰ ਕੜਾ ਚੰਗਾ ਨਹੀਂ ਲੱਗਦਾ, ਤੈਨੂੰ ਧਾਗਾ ਚੰਗਾ ਲੱਗਦਾ। ਉਹ ਬਾਜਾਂ ਵਾਲੇ ਦੀ ਦਿੱਤੀ ਦਾਤ ਤੈਨੂੰ ਚੰਗੀ ਨਹੀਂ ਲੱਗਦੀ, ਆਹ ਧਾਗਾ ਤੈਨੂੰ ਵਧੀਆ ਲੱਗਦਾ ਹੈ, ਆਹ ਚੀਜ਼ ਤੈਨੂੰ ਬੜੀ ਸੋਹਣੀ ਲੱਗਦੀ ਹੈ। ਇਹ ਨਿਸ਼ਾਨੀ ਹੈ ਵਹਿਮੀ ਬੰਦਿਆਂ ਦੀ। ਗਲ 'ਚ ਕਿਰਪਾਨ ਪਾਉਣੀ ਹੋਵੇ ਤੇ ਕਹਿੰਦੇ ਭਾਰੀ ਲੱਗਦੀ ਹੈ, ਔਖਾ ਲੱਗਦਾ ਨਾ, ਧਾਗਾ ਪਾਇਆ ਹੋਇਆ। ਇਹਦਾ ਮਤਲਬ ਕੀ ਹੈ ਵੀ ਤੇਰਾ ਗੁਰੂ ਦੀਆਂ ਦਾਤਾਂ ਨਾਲ ਪਿਆਰ ਹੈ ਨਹੀਂ ਓਨਾ ਜਿੰਨਾ ਚਾਹੀਦਾ, ਜਿੰਨਾ ਪਿਆਰ ਚਾਹੀਦਾ ਓਨਾ ਨਹੀਂ ਹੈਗਾ। ਇਸੇ ਕਰਕੇ ਭੱਟ ਕਹਿੰਦੇ, ਕਹਿੰਦੇ ਜੰਗਾਲਿਆ ਹੋਇਆ ਲੋਹਾ ਨਹੀਂ ਬਣੇਗਾ, ਹੀਰਾ ਬਣ ਜਾਏਗਾ ਤੂੰ। ਤੇ ਸ਼ਬਦ ਦਾ ਪਹਿਲਾ ਬੰਦ ਹੈ, ਕਹਿੰਦੇ ਕੂਪ ਭਰਿਓ ਜੈਸੇ ਦਾਦਰਾ। ਦਾਦਰ ਕਹਿੰਦੇ ਡੱਡੂ ਨੂੰ। ਭਗਤ ਰਵਿਦਾਸ ਕਹਿੰਦੇ ਜਿਵੇਂ ਖੂਹ, ਕੂਪ ਦਾ ਅਰਥ ਖੂਹ ਹੈ, ਕਹਿੰਦੇ ਜਿਵੇਂ ਡੱਡੂਆਂ ਦਾ ਖੂਹ ਭਰਿਆ ਹੁੰਦਾ ਹੈ, ਖੂਹ 'ਚ ਕਈ ਡੱਡੂ ਹੁੰਦੇ ਨੇ। ਕਛ ਦੇਸ਼ ਵਿਦੇਸ਼ ਨਾ ਬੂਝ। ਡੱਡੂਆਂ ਦਾ ਸੰਸਾਰ ਕਿੰਨਾ ਕੁ ਹੈ? ਓਨਾ ਕੁ ਖੂਹ ਹੀ ਹੈ। ਜਿੰਨਾ ਕੁ ਖੂਹ ਹੈਗਾ ਹੈ ਨਾ, ਜਿੱਥੇ ਉਹ ਰਹਿੰਦੇ ਨੇ, ਉਹਨਾਂ ਨੂੰ ਲੱਗਦਾ ਹੈ ਵੀ ਦੁਨੀਆ ਇੰਨੀ ਕੁ ਹੈ, ਬਸ ਇੰਨੀ ਕੁ ਦੁਨੀਆ। ਡੱਡੂ ਨੂੰ ਕੀ ਪਤਾ ਵੀ ਇਸ ਖੂਹ ਤੋਂ ਬਾਹਰ ਵੀ ਦੁਨੀਆ ਹੈਗੀ ਹੈ। ਭਗਤ ਰਵਿਦਾਸ ਜੀ ਕਹਿੰਦੇ ਏਦਾਂ ਹੀ ਸਾਡੀ ਹਾਲਤ ਹੈ। ਐਸੇ ਮੇਰਾ ਮਨ ਵਿਖਿਆ ਬਿਮੋਹਿਆ। ਏਦਾਂ ਹੀ ਕਹਿੰਦੇ ਜਿਹੜਾ ਮੇਰਾ ਮਨ ਹੈ, ਉਹ ਜ਼ਹਿਰ ਦੇ ਵਿੱਚ, ਮਾਇਆ ਦੇ ਵਿੱਚ ਇੰਨਾ ਮਸਤ ਹੈ, ਕਛ ਆਰਾ ਪਾਰ ਨਾ ਸੂਝ। ਇਹ ਮਾਇਆ ਤੋਂ, ਔਗਣਾਂ ਤੋਂ, ਬੁਰੇ ਕੰਮਾਂ ਤੋਂ ਬਿਨਾਂ ਮੈਨੂੰ ਉਰਲਾ ਪਾਰਲਾ ਬੰਨਾ ਦਿਸਦਾ ਹੀ ਕੋਈ ਨਹੀਂ।
ਡੱਡੂ ਸਮਝ ਲੈਂਦਾ ਵੀ ਸੰਸਾਰ ਏਡਾ ਕੀ ਹੈ। ਕਿਉਂ ਭਲਾ? ਕਿਉਂਕਿ ਉਹ ਖੂਹ 'ਚ ਹੀ ਮਸਤ ਹੋ ਗਿਆ, ਉਹ ਖੂਹ 'ਚ ਹੀ ਮਸਤ ਹੋ ਗਿਆ। ਕਹਿੰਦੇ ਮੇਰਾ ਮਨ ਜਿਹੜਾ ਨਾ ਬੁਰੇ ਕੰਮਾਂ 'ਚ, ਭੈੜੀਆਂ ਆਦਤਾਂ 'ਚ, ਮਾਇਆ 'ਚ ਇੰਨਾ ਮਸਤ ਹੈ, ਮੈਨੂੰ ਲੱਗਦਾ ਆਹੀ ਜ਼ਿੰਦਗੀ ਹੈ। ਕਈਆਂ ਨੂੰ ਲੱਗਦਾ ਵੀ ਖਾਣਾ ਪੀਣਾ ਹੀ ਹੈ ਬਸ, ਇਹੀ ਹੈ। ਪੁੱਛ ਕੇ ਦੇਖ ਲਓ ਕਿਸੇ ਨੂੰ ਵੀ ਕੀ ਲੈਣ ਆਏ ਆ? ਖਾਣ ਪੀਣ ਆਏ ਆ ਜੀ। ਤੇ ਕਈ ਖਾਂਦੇ ਪੀਂਦੇ ਇੰਨੇ ਅੱਗੇ ਲੰਘ ਜਾਂਦੇ, ਮੁੜ ਕੇ ਡਾਕਟਰ ਸਾਰਾ ਕੁਝ ਹੀ ਬੰਦ ਕਰ ਦਿੰਦਾ। ਕਈ ਇੰਨੇ ਅੱਗੇ ਲੰਘ ਗਏ ਖਾਂਦੇ ਪੀਂਦੇ। ਤੇ ਪਾਤਸ਼ਾਹ ਕਹਿੰਦੇ ਨਹੀਂ, ਤੇਰੀ ਜ਼ਿੰਦਗੀ ਦਾ ਮਕਸਦ ਕੋਈ ਹੋਰ ਵੀ ਹੈ। ਰੋਜ਼ ਰਹਿਰਾਸ ਦੀ ਬਾਣੀ ਤੂੰ ਪੜ੍ਹਦਾ ਹੈ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਆ ਵੀ ਕੰਮ ਬੰਦੇ ਨੇ ਹੀ ਕਰਨਾ ਹੈ। ਆ 1430 ਪੰਨੇ ਗ੍ਰੰਥੀ ਨੇ ਪੜ੍ਹਨੇ ਨੇ। ਗੁਰੂ ਕਿਹਾ ਸਿੱਖਾ, ਇਹ ਤੂੰ ਪੜ੍ਹਨੇ ਨੇ, ਯਾਦ ਰੱਖੀਂ। ਇਹ ਮੇਰਾ ਫਰਜ਼ ਹੈ, ਬਾਣੀ ਮੈਂ ਪੜ੍ਹਨੀ ਹੈ, ਕੱਲੇ ਭਾਈ ਨੇ ਨਹੀਂ ਪੜ੍ਹਨੀ। ਸਾਡੇ ਬਹੁਤੇ ਸਿੱਖਾਂ ਦੇ ਦਿਮਾਗ 'ਚ ਇਦਾਂ ਹੀ ਹੈ ਵੀ ਆਪਾਂ ਖੇਤੀ ਕਰਦੇ ਆ, ਆਪਾਂ ਦੁਕਾਨ ਤੇ ਬਹਿੰਦੇ ਆ, ਅੱਛਾ ਬਾਣੀ ਕੌਣ ਪੜ੍ਹੇਗਾ? ਕਹਿੰਦੇ ਭਾਈ ਰੱਖਿਆ ਹੋਇਆ ਹੈ, ਭਾਈ ਸਾਹਿਬ ਨੇ ਤਾਂ ਪੜ੍ਹਨੀ ਪੜ੍ਹਨੀ ਹੈ। ਪਰ ਯਾਦ ਰੱਖੀਂ, ਇਹ ਵੀ ਕੰਮ ਤੂੰ ਇਸੇ ਜ਼ਿੰਦਗੀ 'ਚ ਹੀ ਕਰਨਾ ਹੈ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਤੇ ਮਹਾਰਾਜ ਕਹਿੰਦੇ ਮੇਰਾ ਮਨ ਜਿਹੜਾ ਨਾ ਉਹ ਡੱਡੂ ਦੀ ਤਰ੍ਹਾਂ ਹੈ, ਮੈਨੂੰ ਲੱਗਦਾ ਵੀ ਦੁਨੀਆ ਇੰਨੀ ਕੁ ਹੈ ਬਸ। ਜਿਵੇਂ ਡੱਡੂ ਨੂੰ ਲੱਗਦਾ ਹੈ ਨਾ ਵੀ ਆਹ ਖੂਹ ਹੀ ਖੂਹ ਹੀ ਸੰਸਾਰ ਹੈ, ਇਹ ਤੋਂ ਬਾਹਰ ਕੁਝ ਨਹੀਂ ਹੈਗਾ। ਕਹਿੰਦੇ ਇਦਾਂ ਮੇਰੀ ਹਾਲਤ ਹੈ, ਮੈਂ ਵੀ ਉੱਥੇ ਗੰਦਗੀ ਦੇ ਵਿੱਚ, ਜਿਵੇਂ ਗੰਦਗੀ ਦਾ ਕੀੜਾ ਹੁੰਦਾ, ਉੱਥੇ ਹੀ ਗੇੜੇ ਕੱਢੀ ਜਾਂਦਾ। ਕਹਿੰਦੇ ਮੇਰੀ ਜ਼ਿੰਦਗੀ ਵੀ ਇਦਾਂ ਦੀ, ਉੱਥੇ ਹੀ ਗੇੜੇ ਕੱਢੀ ਗਿਆ, ਸਾਰੀ ਜ਼ਿੰਦਗੀ ਇਦਾਂ ਹੀ ਮਰ ਗਿਆ। ਕਈਆਂ ਨੂੰ ਜ਼ੋਰ ਲਾ ਲਿਆ, ਰਿਸ਼ਤੇਦਾਰਾਂ ਨੇ ਹੱਥ ਜੋੜ ਲਏ, ਪਰਿਵਾਰ ਨੇ ਹੱਥ ਜੋੜ ਲਏ, ਜਵਾਕਾਂ ਨੇ ਰੋ ਰੋ ਕੇ ਜ਼ੋਰ ਲਾ ਲਿਆ, ਛੱਡ ਦੋ ਇਹਨੂੰ, ਨਸ਼ਾ ਛੱਡ ਦੋ। ਛੱਡਿਆ ਨਹੀਂ, ਮਰ ਗਏ, ਮਰ ਗਏ, ਛੱਡਿਆ ਨਹੀਂ। ਉੱਥੇ ਹੀ ਮਹਾਰਾਜ ਕਹਿੰਦੇ ਡੱਡੂ ਨੂੰ ਲੱਗਦਾ ਵੀ ਆਹੀ ਦੁਨੀਆ। ਤੇ ਯਾਦ ਰੱਖੀਂ, ਪਾਤਸ਼ਾਹ ਕਹਿੰਦੇ ਤੂੰ ਇੱਥੋਂ ਤੱਕ ਪਹੁੰਚ ਕਰਨੀ ਹੈ, ਆ ਗੁਰੂ ਤੱਕ ਤੂੰ ਪਹੁੰਚਣਾ ਹੈ। ਜੇ ਨਹੀਂ ਪਹੁੰਚਿਆ, ਬੜੇ ਜੰਮਦੇ ਨੇ ਇੱਕ ਮਿੰਟ 'ਚ ਤੇ ਬੜੇ ਮਰਦੇ ਨੇ, ਤੇਰੀ ਗਿਣਤੀ ਕਿਸੇ ਪਾਸੇ ਨਹੀਂ ਹੋਣੀ, ਯਾਦ ਰੱਖੀਂ। ਕਿਸੇ ਪਾਸੇ ਗਿਣਤੀ ਨਹੀਂ। ਮਹਾਰਾਜ ਨੇ ਕਿਹਾ, ਕਹਿੰਦੇ ਪਤਾ ਨਹੀਂ ਕਿੰਨੇ ਆਉਂਦੇ ਨੇ, ਕਿੰਨੇ ਜਾਂਦੇ ਨੇ, ਪਰ ਆਉਣਾ ਕਿਹਦਾ ਸਫਲ ਹੈ? ਨਾਨਕ ਆਇਆ ਸੋ ਪਰਵਾਨ ਹੈ, ਜਿਨ ਮਨ ਵੁੱਠਾ ਚਿੱਤ। ਜਿਨ੍ਹਾਂ ਨੇ ਆਪਣਾ ਚਿੱਤ ਗੁਰੂ ਨਾਲ ਜੋੜ ਲਿਆ, ਉਹਨਾਂ ਦਾ ਸੰਸਾਰ ਤੇ ਆਉਣਾ ਸਫਲ ਹੈ।
ਤੇ ਭਾਈ ਗੁਰਦਾਸ ਜੀ ਨੇ ਨਾ ਉਦਾਹਰਨਾਂ ਬੜੀਆਂ ਪਿਆਰੀਆਂ ਦਿੱਤੀਆਂ ਨੇ। ਕਹਿੰਦੇ ਬੰਦਾ ਉੱਥੇ ਕੀ ਗੇੜੇ ਕੱਢੀ ਜਾਂਦਾ ਸਾਰੀ ਜ਼ਿੰਦਗੀ, ਗੁਰੂ ਵਾਲੇ ਪਾਸੇ ਤਾਂ ਆਉਂਦਾ ਹੀ ਨਹੀਂ। ਕਈ ਉਦੋਂ ਅੰਮ੍ਰਿਤ ਛਕਦੇ ਨੇ ਜਦੋਂ ਡਾਕਟਰ ਜਵਾਬ ਦੇ ਦਿੰਦਾ ਹੈ ਵੀ ਜੇ ਹੁਣ ਪੀਤੀ ਮਰ ਜਾਏਗਾ, ਫਿਰ ਕਹਿੰਦੇ ਚਲੋ ਪਾਓ ਗਾਤਰਾ, ਹੁਣ ਫ੍ਰੀ ਕਕਾਰ ਮਿਲਦੇ ਨੇ, ਪਾ ਲੈਂਦੇ ਆ, ਫ੍ਰੀ ਮਿਲਦੇ ਨੇ। ਇਹ ਵੀ ਅੰਮ੍ਰਿਤ ਵੀ ਕਈਆਂ ਨੇ ਖੇਡ ਹੀ ਬਣਾ ਲਈ ਹੈ। ਮੈਂ ਬੰਦੇ ਦੇਖੇ ਨੇ ਪੰਜ ਪੰਜ ਵਾਰੀ, ਨਾਲੇ ਕਕਾਰ ਮਿਲ ਜਾਂਦੇ ਨੇ, ਜਾ ਕੇ ਇਹੀ ਕਹਿਣਾ ਪੰਜਾਂ ਪਿਆਰਿਆਂ ਨੂੰ ਗਲਤੀ ਹੋ ਗਈ, ਇਹੀ ਕਹਿਣਾ ਵੀ ਗਲਤੀ ਹੋ ਗਈ ਜੀ। ਇੱਕ ਸੱਜਣ ਮਿਲਿਆ ਸੀ ਜੰਮੂ, ਅਸੀਂ ਗਏ ਅੰਮ੍ਰਿਤ ਸੰਚਾਰ ਵਾਸਤੇ। ਉਹ ਆਇਆ ਸਾਡੇ ਕੋਲੇ, ਪੰਜ ਪਿਆਰਿਆਂ 'ਚ ਸੇਵਾ ਸੀ। ਮੈਂ ਪੁੱਛਿਆ ਉਹਨੂੰ ਵੀਰ ਨੂੰ, ਮੈਂ ਕਿਹਾ ਵੀ ਕੀ ਹੋਇਆ? ਫੇਰ ਦੁਬਾਰਾ, ਉਹ ਜਿਹੜੇ ਜਿਨ੍ਹਾਂ ਨੇ ਦੁਬਾਰਾ ਛਕਣਾ ਹੁੰਦਾ ਵੱਖਰੇ ਕੀਤੇ ਜਾਂਦੇ ਨੇ ਉਹ। ਮੈਂ ਕਿਹਾ ਭਾਈ ਕੀ ਹੋਇਆ ਫੇਰ ਦੁਬਾਰਾ, ਕੋਈ ਗਲਤੀ ਹੋਈ ਹੈ? ਕਹਿੰਦਾ ਜੀ ਵਿਆਹ ਤੇ ਗਿਆ ਸੀ। ਮੈਂ ਕਿਹਾ ਵੀ ਵਿਆਹ ਤੇ ਤਾਂ ਅਸੀਂ ਵੀ ਜਾਂਦੇ ਆ, ਵੀ ਵਿਆਹ ਤੇ ਜਾਣ ਤੋਂ ਬਾਅਦ ਦੁਬਾਰਾ ਥੋੜਾ ਅੰਮ੍ਰਿਤ ਛਕਣਾ ਪੈਂਦਾ, ਭੁਲੇਖਾ ਪੈ ਗਿਆ ਕੋਈ? ਕਹਿੰਦਾ ਨਹੀਂ ਜੀ, ਵਿਆਹ ਤੇ ਗਿਆ ਸੀ, ਬਸ ਧੱਕੇ ਨਾਲ ਹੀ ਪਿਆਤੀ। ਯਾਦ ਰੱਖਣਾ ਸਾਧ ਸੰਗਤ, ਨੋਟ ਕਰਿਓ ਗੱਲ। ਬਾਬੇ ਦੀ ਬਾਣੀ ਕਹਿੰਦੀ ਜੇ ਤੇਰਾ ਮਨ ਨਹੀਂ ਨਾ ਡਿੱਗਦਾ, ਤੇਰਾ ਤਨ ਡਿੱਗ ਹੀ ਨਹੀਂ ਸਕਦਾ। ਪੜ੍ਹ ਲਓ ਗੁਰੂ ਦੀ ਬਾਣੀ, ਮਨ ਨਾ ਡਿੱਗੈ ਤਨ ਕਾਹੇ ਕੋ ਡਰਾਏ। ਜੇ ਤੇਰਾ ਮਨ ਪੱਕਾ ਹੈ, ਤੇਰਾ ਹੌਸਲਾ ਪੱਕਾ ਹੈ, ਤੇਰਾ ਈਮਾਨ ਪੱਕਾ ਹੈ, ਦੁਨੀਆ ਦੀ ਕੋਈ ਤਾਕਤ ਤੈਨੂੰ ਡੇਗ ਨਹੀਂ ਸਕਦੀ। ਤੇਰਾ ਇਤਿਹਾਸ ਗਵਾਹ ਹੈ। ਉਹ 7 ਸਾਲ ਦਾ ਬਾਬਾ ਫਤਿਹ ਸਿੰਘ ਸਰਹੰਦ ਦੀਆਂ ਨੀਹਾਂ 'ਚ ਖੜਾ ਹੈ, ਉਹਦੇ ਸਰੀਰ ਤੇ ਵੀ ਸੱਟ ਲੱਗਦੀ ਹੈ। ਉਹ ਦੁੱਖ ਤਾਂ ਉਹਨੂੰ ਵੀ ਹੋਇਆ ਸੀ ਜਦੋਂ ਜ਼ਾਲਮ ਨੇ ਤਿੱਖੇ ਹਥਿਆਰ ਦੇ ਨਾਲ ਉਹਦੇ ਗੋਡੇ ਦੀਆਂ ਚੱਪਣੀਆਂ ਵੱਢੀਆਂ ਸੀ। ਸਰੀਰ ਨੂੰ ਤਾਂ ਦੁੱਖ ਉਹਦੇ ਵੀ ਲੱਗਾ ਜਦੋਂ ਕੰਧਾਂ ਦੇ ਵਿੱਚ ਉਹਨੂੰ ਪੀੜਿਆ ਗਿਆ। ਦੁੱਖ ਤਾਂ ਉਹਨੂੰ ਵੀ ਲੱਗਾ ਸੀ ਜਦੋਂ ਉਹਦੇ ਸਾਹ ਰਗਾਂ ਨੂੰ ਜ਼ਾਲਮ ਨੇ ਆਪਣੀ ਗੋਦੀ 'ਚ ਪਾ ਕੇ ਵੱਢਿਆ ਸੀ, ਪਰ ਮਨ ਵੱਡਾ ਸੀ। ਮਹਾਰਾਜ ਕਹਿੰਦੇ ਮਨ ਨਾ ਡਿੱਗੈ ਤਨ ਕਾਹੇ ਕੋ ਡਰਾਏ। ਜੇ ਬੰਦੇ ਦਾ ਮਨ ਮਜ਼ਬੂਤ ਹੋਵੇ ਤਨ ਨਹੀਂ ਡਿੱਗਦਾ। ਇਹ ਗੁਰੂ ਸਾਹਿਬ ਨੇ ਕਿਹਾ ਹੈ, ਇਹ ਅਸੀਂ ਝੂਠ ਬੋਲਦੇ ਹਾਂ ਜੀ ਧੱਕੇ ਨਾਲ ਪਿਆ ਦਿੱਤੀ। ਤੂੰ ਏਦਾਂ ਕਿਉਂ ਨਹੀਂ ਕਹਿੰਦਾ ਵੀ ਵੇਖ ਕੇ ਬੋਤਲ ਮੇਰੀਆਂ ਲਾਲਾਂ ਡਿੱਗ ਪਈਆਂ? ਏਦਾਂ ਕਹੇ ਵੀ ਮੇਰੇ ਤੋਂ ਰਿਹਾ ਹੀ ਨਹੀਂ ਗਿਆ, ਮੇਰਾ ਮਨ ਹੀ ਡੋਲ ਗਿਆ, ਵੀ ਲਾਲਾਂ ਡਿੱਗ ਪਈਆਂ ਮੇਰੀਆਂ ਬੋਤਲ ਵੇਖ ਕੇ ਧੱਕੇ ਨਾਲ। ਕੋਈ ਏਦਾਂ ਦਾ ਬੰਦਾ ਵੇਖਿਆ ਜਿਹੜਾ ਕਵੇ ਉਹ ਮੈਨੂੰ ਧੱਕੇ ਨਾਲ ਹੀ ਜਪਜੀ ਸਾਹਿਬ ਪੜ੍ਹਾਤਾ? ਕਦੇ ਸੁਣਿਆ? ਦੇਖਿਆ ਕਦੇ ਤੁਸੀਂ ਕੋਈ ਬੰਦਾ ਦੇਖਿਆ ਏਦਾਂ ਦਾ? ਮੇਰੇ ਬਜ਼ੁਰਗ ਬੈਠੇ ਨੇ, ਜਿਹੜਾ ਕਵੇ ਉਹ ਭਾਈ ਮੈਂ ਪਾਠ ਨਹੀਂ ਸੀ ਕਰਦਾ, ਧੱਕੇ ਨਾਲ ਹੀ ਸਹਿਜ ਪਾਠ ਆਰੰਭ ਕਰਾਤਾ? ਕੋਈ ਨਹੀਂ ਹੈਗਾ। ਏਦਾਂ ਦੇ ਹਜ਼ਾਰਾਂ ਮਿਲ ਜਾਂਦੇ ਨੇ, ਧੱਕੇ ਨਾਲ ਹੀ ਪਿਆਤੀ ਜੀ। ਕਿੱਦਾਂ ਪਿਆਤੀ? ਲਾਲਾਂ ਡਿੱਗੀਆਂ ਤੇਰੀਆਂ, ਆਪ ਦੀਆਂ ਡਿੱਗੀਆਂ ਸੀ। ਦੱਦੇ ਦੋਸ਼ ਨਾ ਦੇਉ ਕਿਸੇ ਦੋਸ਼ ਕਰਮਾ ਆਪਣਿਆ। ਮੇਰੀ ਗਲਤੀ ਹੈ, ਇਹੀ ਤਾਂ ਕਹਿਣਾ ਔਖਾ ਹੈ।
ਸਾਧ ਸੰਗਤ ਯਾਦ ਰੱਖਣਾ, ਮੈਂ ਗਲਤ ਹਾਂ, ਇਹ ਕਹਿਣਾ ਸਭ ਤੋਂ ਔਖਾ ਹੈ। ਇੱਥੇ ਆਪਾਂ ਇਕੱਠੇ ਬੈਠੇ ਆ, ਇੱਕ ਬੰਦੇ ਨੂੰ ਪੁੱਛੀਏ ਨਾ ਉਹਦੇ 'ਚ ਕਿਹੜੀਆਂ ਘਾਟਾਂ ਨੇ, 1 ਮਿੰਟ 'ਚ ਗਿਣਾ ਦੇਣੀਆਂ ਨੇ। ਤੇ ਬਾਬਾ ਜੀ ਕਹਿੰਦੇ ਨੇ ਮੈਂ ਗਲਤ ਹਾਂ, ਮੇਰੀ ਗਲਤੀ ਹੈ। ਸਿੱਖੀ ਨੇ ਆਖਿਆ ਤੈਨੂੰ ਇਹ ਮੰਨਣਾ ਪੈਣਾ, ਆਹੀ ਕੰਮ ਤਾਂ ਔਖਾ ਹੈ, ਆਹੀ ਕੰਮ ਤਾਂ ਔਖਾ ਹੈ। ਪਰ ਨਾਨਕ ਜੀ ਨੇ ਸਿਖਾਇਆ ਹੈ। ਦੇਖ ਲੈ ਜਪਜੀ ਸਾਹਿਬ 'ਚ ਬਾਬਾ ਨਾਨਕ ਜੀ ਕੀ ਕਹਿੰਦੇ ਨੇ, ਮੈਂ ਮਹਾਂਪੁਰਖ ਹਾਂ, ਮੈਂ ਬ੍ਰਹਮ ਗਿਆਨੀ ਹਾਂ। ਨਾ ਕਹਿੰਦੇ ਨਾਨਕ ਨੀਚ, ਨਾਨਕ ਨੀਚ ਕਹੈ ਵਿਚਾਰ। ਇੰਨੇ ਮਹਾਨ ਹੁੰਦਿਆਂ ਹੋਇਆਂ ਵੀ ਆਪਣੇ ਆਪ ਨੂੰ ਨੀਵਾਂ ਕਿਹਾ, ਆਹ ਗੁਣ ਹੈ। ਆਪਣੇ ਆਪ ਨੂੰ ਗਲਤ ਕਿਹਾ ਵੀ ਮੇਰੀ ਗਲਤੀ ਹੈ, ਇਹ ਨਹੀਂ ਮੰਨਦਾ। ਉਹ ਵੀਰ ਕਹਿੰਦਾ ਮੈਂ ਵਿਆਹ 'ਚ ਗਿਆ ਸੀ, ਕਹਿੰਦਾ ਧੱਕੇ ਨਾਲ ਪਿਆ ਦਿੱਤੀ। ਧੱਕੇ ਨਾਲ ਕੋਈ ਨਹੀਂ ਪਿਆਉਂਦਾ। ਤੈਨੂੰ ਧੱਕੇ ਨਾਲ ਕੋਈ ਗੁਰਦੁਆਰੇ ਨਾ ਲਿਆ ਸਕਿਆ, ਤੈਨੂੰ ਧੱਕੇ ਨਾਲ ਕੋਈ ਜਪਜੀ ਸਾਹਿਬ ਨਾ ਪੜ੍ਹਾ ਸਕਿਆ, ਤੈਨੂੰ ਧੱਕੇ ਨਾਲ ਨਸ਼ਾ ਕਿਹੜਾ ਪਿਆ ਗਿਆ? ਸੱਚ ਤਾਂ ਇਹ ਹੈ ਵੀ ਤੇਰੀਆਂ ਲਾਲਾਂ ਡਿੱਗੀਆਂ ਸੀ, ਲਾਲਾਂ ਡਿੱਗੀਆਂ ਤੇਰੀਆਂ। ਇਸੇ ਕਰਕੇ ਮਾਲਕ ਜੀ ਕਹਿੰਦੇ ਮੇਰੀ ਜ਼ਿੰਦਗੀ ਨਾ ਖੂਹ ਵਰਗੀ ਬਣੀ ਹੋਈ ਹੈ, ਉੱਥੇ ਗੰਦਗੀ ਦੇ ਵਿੱਚ ਹੀ ਮੈਂ ਗੇੜੇ ਕੱਢੀ ਜਾਂਦਾ, ਗੰਦਗੀ 'ਚ ਗੇੜੇ ਕੱਢਦਾ। ਤੇ ਭਾਈ ਗੁਰਦਾਸ ਜੀ ਕੀ ਕਹਿੰਦੇ ਨੇ? ਕਹਿੰਦੇ ਜੈਸੇ ਬੈਲ ਤੇਲੀ ਕੋ ਜਾਣਤ ਕਈ ਕੋਸ ਚੱਲਿਓ, ਨੈਣ ਉਗਰਤ ਵਾਹੇ ਠਾਓ ਹੀ ਠਿਕਾਨੋ ਹੈ। ਬਜ਼ੁਰਗ ਬੈਠੇ ਨੇ, ਤੁਹਾਡੇ ਸਮੇਂ ਦੀ ਗੱਲ ਹੈ। ਪੁਰਾਣੇ ਸਮੇਂ ਦੇ ਵਿੱਚ ਖੂਹਾਂ ਦੇ ਦੁਆਲੇ ਬਲਦ ਭੱਜਦੇ ਸੀ ਨਾ, ਬਜ਼ੁਰਗਾਂ ਨੂੰ ਤਾਂ ਪਤਾ ਹੈ, ਤੁਸੀਂ ਦੇਖਿਆ। ਬਹੁਤੀ ਵਾਰ ਕਿਸਾਨ ਪਤਾ ਕੀ ਕਰਦਾ ਸੀ, ਬਲਦ ਦਾ ਧਿਆਨ ਇੱਧਰ ਉੱਧਰ ਨਾ ਭਟਕੇ। ਭਾਈ ਗੁਰਦਾਸ ਜੀ ਕਹਿੰਦੇ ਕਿਸਾਨ ਕੀ ਕਰਦਾ ਹੈ, ਬਲਦ ਦੀਆਂ ਅੱਖਾਂ ਤੇ ਪੱਟੀ ਬੰਨ੍ਹ ਦਿੰਦਾ ਹੈ। ਪੱਟੀ ਬੰਨ੍ਹਤੀ, ਬਲਦ ਨੂੰ ਭਜਾਤਾ, ਉਹ ਵਿਚਾਰੇ ਭੱਜੇ ਜਾਂਦੇ ਨੇ। 1 ਘੰਟਾ 1.5 ਘੰਟਾ ਬਲਦ ਨੇ ਦੌੜ ਲਗਾਈ, ਅੱਖਾਂ ਤੇ ਵੱਜੀ ਹੈ ਪੱਟੀ। ਬਲਦ ਨੂੰ ਕੀ ਮਹਿਸੂਸ ਹੋਇਆ? ਉਹਨੇ ਇਦਾਂ ਮਹਿਸੂਸ ਕੀਤਾ ਵੀ ਆਪਾਂ ਬੜੀ ਦੂਰ ਆ ਗਏ ਹਾਂ। ਪਰ ਭਾਈ ਗੁਰਦਾਸ ਜੀ ਕਹਿੰਦੇ ਨੈਣ ਉਗਰਤ ਵਾਹੇ ਠਾਓ ਹੀ ਠਿਕਾਨੋ ਹੈ। ਜਦੋਂ ਅੱਖਾਂ ਤੋਂ ਪੱਟੀ ਖੋਲੀ, ਬਲਦ ਨੂੰ ਲੱਗਾ ਵੀ ਉੱਥੇ ਹੀ ਖੜਾ, ਮੈਂ ਤਾਂ ਉੱਥੇ ਇੰਨਾ ਭੱਜਿਆ, ਖੜਾ ਫਿਰ ਵੀ ਉੱਥੇ ਆ। ਜੈਸੇ ਮ੍ਰਿਗ ਜੈਸੇ ਜੇਵਰੀ ਬਟਤ ਆਂਦਰੋ ਅਚਿੰਤ ਚਿੰਤ, ਖਾਤ ਜਾਤ ਬਸ਼ਰੋ ਟਟੋਰੇ ਪਛਤਾਨੋ ਹੈ। ਦੂਜੀ ਉਦਾਹਰਨ ਦਿੱਤੀ ਅੰਨੇ ਦੀ। ਕਹਿੰਦੇ ਅੰਨਾ ਬੰਦਾ ਰੱਸੀ ਵੱਟ ਰਿਹਾ, ਰੱਸੀ ਵੱਟੀ ਜਾਂਦਾ, ਵੱਟ ਕੇ ਛੱਡੀ ਜਾਂਦਾ। ਨੇੜੇ ਕਹਿੰਦੇ ਇੱਕ ਵੱਛਾ ਖੜਾ ਹੈ, ਵੱਛਾ। ਭਾਈ ਗੁਰਦਾਸ ਜੀ ਨੇ ਉਦਾਹਰਨ ਦਿੱਤੀ ਹੈ। ਅੰਨਾ ਬੰਦਾ ਰੱਸੀ ਵੱਟਦਾ, ਨੇੜੇ ਇੱਕ ਵੱਛਾ ਖੜਾ ਹੈ।
ਅੰਨ੍ਹੇ ਨੇ ਰੱਸੀ ਵੱਟੀ, 1 ਘੰਟਾ ਲਾਇਆ, ਇੱਧਰ ਛੱਡੀ ਗਿਆ, ਵੱਛਾ ਖਾਈ ਗਿਆ। ਖਾਤ ਜਾਤ ਬਛਰੋ ਟਟੋਰੇ ਪਛਤਾਨੋ ਹੈ। ਜਦੋਂ ਟੋਹ ਕੇ ਵੇਖਿਆ ਨਾ ਵੀ ਕਿੰਨੀ ਕੁ ਵੱਟ ਲਈ, ਪਛਤਾਇਆ, ਕਹਿੰਦਾ ਇੰਨਾ ਚਿਰ ਹੋ ਗਿਆ ਰੱਸੀ ਵੱਟਦੇ ਨੂੰ, ਬਣਿਆ ਫਿਰ ਵੀ ਕੁਝ ਨਹੀਂ। ਤੀਜੀ ਉਦਾਹਰਨ ਦਿੱਤੀ ਮਿਰਗ ਦੀ। ਜੈਸੇ ਮ੍ਰਿਗ ਤ੍ਰਿਸ਼ਨਾ ਲੋ ਧਾਵੇ ਮ੍ਰਿਗ ਤ੍ਰਿਖਾਵੰਤ, ਆਵਤ ਨਾ ਸ਼ਾਂਤ ਭਰਮ ਭਰਮਤ ਹੈਰਾਨੋ ਹੈ। ਕਹਿੰਦੇ ਹਿਰਨ ਜਿਹੜਾ ਹੈ, ਉਹਨੂੰ ਲੱਗਦੀ ਹੈ ਪਿਆਸ, ਤੇ ਰੇਤ ਵਾਲੀ ਥਾਂ ਤੇ ਤੁਸੀਂ ਕਦੇ ਦੇਖਿਓ, ਜਿੱਥੇ ਰੇਤ ਪਈ ਹੋਵੇ, ਦੂਰੋਂ ਦੇਖੀਏ ਇਦਾਂ ਲੱਗਦਾ ਪਾਣੀ ਹੈ, ਲੱਗਦਾ ਹੈ ਨਾ? ਉਹਨੂੰ ਲੱਗਦਾ ਵੀ ਸਾਹਮਣੇ ਪਾਣੀ ਹੈ, ਉਹ ਭੱਜ ਪੈਂਦਾ ਹੈ, ਦੌੜਦਾ ਹੈ। ਜਿਵੇਂ ਜਿਵੇਂ ਉਹ ਭੱਜਾ ਜਾਂਦਾ ਅੱਗੇ, ਉਵੇਂ ਉਵੇਂ ਉਹ ਜਿਹੜਾ ਪਾਣੀ ਵਾਲਾ ਭੁਲੇਖਾ ਹੈ, ਹੋਰ ਅੱਗੇ ਹੋਈ ਜਾਂਦਾ ਹੈ। ਉਹ ਭੱਜਦਾ ਭੱਜਦਾ ਵਿਚਾਰਾ ਥੱਕ ਜਾਂਦਾ ਹੈ, ਪਹੁੰਚਦਾ ਕਿਤੇ ਨਹੀਂ। ਆਹ ਤਿੰਨ ਉਦਾਹਰਨਾਂ ਦੇ ਕੇ, ਤਿੰਨ ਉਦਾਹਰਨ।